ਸੋ ਅਸੀਂ ਕੋਸ਼ਿਸ਼ ਕੀਤੀ ਆ, ਗੁਰੂ ਮਹਾਰਾਜ ਅੱਗੇ ਅਰਦਾਸ ਸਾਡੀ ਇਹ ਆ ਕਿ ਅਸੀਂ ਜਿਹੜੇ ਸਾਡੀ ਕੌਮ ਦੇ ਵਿੱਚ ਇਹ ਭੁਲੇਖੇ ਪੈ ਗਏ ਨੇ ਖਾਲਿਸਤਾਨ ਦੇ ਬਾਰੇ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ। ਮੈਂ ਇਹ ਕੋਈ ਦਾਅਵਾ ਨਹੀਂ ਕਰਦਾ ਕਿ ਅਸੀਂ ਇੱਕ ਸਾਲ ਦੇ ਵਿੱਚ ਨੁਹਾਰ ਬਦਲ ਦਿਆਂਗੇ ਤੇ ਖਾਲਿਸਤਾਨ ਦੇ ਪੱਖੀ ਕਰ ਲਾਂਗੇ ਦੁਨੀਆ ਨੂੰ। ਇਹ ਦਾਅਵਾ ਨਹੀਂਗਾ ਕੋਈ ਵੀ, ਗੁਰੂ ਦੀ ਹਜ਼ੂਰੀ 'ਚ ਕੋਈ ਦਾਅਵਾ ਨਹੀਂ ਹੁੰਦਾ। ਪਰ ਸਾਡੀ ਇਹ ਅਰਦਾਸ ਜ਼ਰੂਰ ਆ ਕਿ ਗੁਰੂ ਮਹਾਰਾਜ ਸਾਨੂੰ ਬਲ ਬਖਸ਼ਣ ਤੇ ਅਸੀਂ ਮੂਵਮੈਂਟ ਖੜੀ ਕਰਨ ਦੀ ਦੇ ਵਿੱਚ ਕਾਮਯਾਬ ਹੋਈਏ। ਤੇ ਉਹਦੀ ਸ਼ੁਰੂਆਤ ਅਸੀਂ ਇਸ ਗੱਲ ਤੋਂ ਕੀਤੀ ਆ ਵੀ ਜਿਹੜੇ ਬੜੇ ਸੌਖੇ ਜੇ ਤੇ ਅਹਿਮ ਸਵਾਲ ਨੇ, ਕਿਉਂਕਿ ਉਹ ਸਵਾਲ ਜਿਹੜੇ ਬੰਦੇ ਨੂੰ ਜਵਾਬ ਪਤਾ ਹੋਵੇ ਨਾ, ਜਿਵੇਂ ਹੁਣ ਤੁਹਾਨੂੰ ਆਮ ਹੀ ਪਤਾ ਵੀ ਦੋ ਪਲੱਸ ਦੋ ਚਾਰ ਹੁੰਦੇ ਆ, ਸਾਡੇ ਵਾਸਤੇ ਸੌਖੀ ਆ ਗੱਲ। ਤੇ ਤੁਹਾਨੂੰ ਕੋਈ ਆ ਕੇ ਪੁੱਛੇ ਦੋ ਪਲੱਸ ਦੋ ਕਿੰਨੇ ਹੁੰਦੇ, ਤੇ ਤੁਸੀਂ ਕਹੋ ਵੀ ਯਾਰ ਦੱਸ ਕੀ ਨਿਆਣਿਆਂ ਵਾਲੇ ਸਵਾਲ ਪੁੱਛਦਾ ਮੈਨੂੰ। ਇਹ ਸਾਡੇ ਵਾਸਤੇ ਸੌਖਾ ਕਿਉਂਕਿ ਸਾਨੂੰ ਪਤਾ ਆ, ਪਰ ਜਿਹੜਾ ਬੱਚਾ ਅਜੇ ਇੱਕ ਦੋ ਸਿੱਖਣ ਡਿਆ, ਉਹਨੂੰ ਦੋ ਪਲੱਸ ਦੋ ਕਹੋ ਵੀ ਕਰਕੇ ਵਿਖਾਲ, ਤੇ ਕਈ ਵਾਰੀ ਉਹਨੂੰ ਉਹੀ ਔਖਾ ਲੱਗਦਾ। ਇਦਾਂ ਹੀ ਖਾਲਿਸਤਾਨ ਬਾਰੇ ਪਾਏ ਭਰਮ ਭੁਲੇਖੇ ਨੇ। ਜਿਹੜੇ ਤੇ ਖਾਲਿਸਤਾਨ ਦੀ ਲਹਿਰ ਨੂੰ ਲੜ ਰਹੇ ਨੇ, ਜਿਹੜੇ ਇਹਦੇ ਲਈ ਦਿਨ ਰਾਤ ਇੱਕ ਕਰਕੇ ਬੈਠੇ ਨੇ, ਉਹਨਾਂ ਨੂੰ ਤੇ ਇਹਨਾਂ ਸਵਾਲਾਂ ਦੇ ਜਵਾਬ ਪਤਾ ਨੇ। ਤੇ ਕਈ ਵਾਰੀ ਉਹ ਇਹ ਭੁਲੇਖਾ ਪਾ ਲੈਂਦੇ ਆ ਮੇਰੇ ਵਰਗੇ ਅਣਜਾਣ ਪੁਣੇ ਦੇ ਵਿੱਚ ਵੀ ਯਾਰ ਜੇ ਮੈਨੂੰ ਪਤਾ ਤੇ ਦੁਨੀਆ ਨੂੰ ਵੀ ਪਤਾ ਹੋਣਾ। ਪਰ ਸਾਰੇ ਇੱਕ ਲੈਵਲ ਤੇ ਨਹੀਂ ਹੁੰਦੇ। ਸਾਡੀ ਆਮ ਪਿੰਡਾਂ ਸ਼ਹਿਰਾਂ ਦੀ ਜਿਹੜੀ ਜਨਤਾ ਆ, ਉਹ ਸਰਕਾਰ ਦੇ ਪ੍ਰਚਾਰ ਦੀ ਸ਼ਿਕਾਰ ਹੋਈ ਬੈਠੀ ਆ ਤੇ ਉਹਨੂੰ ਖਾਲਿਸਤਾਨ ਦਾ ਦੋ ਪਲੱਸ ਦੋ ਚਾਰ ਅਜੇ ਨਹੀਂ ਕਰਨਾ ਆਉਂਦਾ। ਸੋ ਸਾਡੀ ਇਹ ਕੋਸ਼ਿਸ਼ ਆ, ਜਾਂ ਅਸੀਂ ਇਹ ਕੋਸ਼ਿਸ਼ ਕਰਨੀ ਆ, ਜਿਹੜੀ ਸਾਡੀ ਆਉਣ ਵਾਲੀ ਅਗਲੀ ਨੌਜਵਾਨ ਪੀੜ੍ਹੀ ਆ ਉਹਦੇ ਤੱਕ ਪਹੁੰਚ ਕੀਤੀ ਜਾਵੇ, ਉਹਦੇ ਜਿਹੜੇ ਸਵਾਲ ਨੇ ਉਹਨਾਂ ਨੂੰ ਮੁਖਾਤਬ ਹੋਇਆ ਜਾਵੇ ਔਰ ਉਹਨਾਂ ਨੂੰ ਮੂਵਮੈਂਟ ਦੇ ਵਿੱਚ ਅੱਗੇ ਵਧਣ ਦੇ ਲਈ ਪ੍ਰੇਰਿਆ ਜਾਵੇ। ਸਵਾਲ ਲੰਮੀ ਲਿਸਟ ਹੈ, ਬਹੁਤ ਲੰਮੀ ਆ। ਜਿੰਨੇ ਕੁ ਅਸੀਂ ਬਣਾਏ ਨੇ ਉਹ ਤਕਰੀਬਨ ਪੰਜਾਹ ਸੱਠ ਤੇ ਅਹਿਮ ਅਹਿਮ ਤੇ ਸਾਡੇ ਕੋਲ ਪਏ ਨੇ, ਤੇ ਉਹ ਪੰਜਾਹ ਸੱਠ ਹੀ ਨਹੀਂਗੇ। ਸਾਡੀ ਜਿਹੜੇ ਜੇ ਕੋਈ ਸੱਜਣ ਮਿੱਤਰ ਸੁਣ ਰਿਹਾ ਹੋਵੇ, ਸਾਡੀ ਉਹਨਾਂ ਨੂੰ ਵੀ ਅਪੀਲ ਆ ਕਿ ਜੇ ਤੁਹਾਡੇ ਮਨਾਂ ਦੇ ਵਿੱਚ ਕੋਈ ਅਹਿਮ ਸਵਾਲ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਇਹਦਾ ਜਵਾਬ ਆਉਣਾ ਚਾਹੀਦਾ, ਤੇ ਉਹ ਨੰਬਰ ਜਿਹੜਾ ਅਸੀਂ ਜਾਰੀ ਕੀਤਾ ਹੈ ਉਹਦੇ ਉੱਤੇ ਉਹ ਲਿਖ ਕੇ ਜਾਂ ਜਿਵੇਂ ਬੋਲ ਕੇ ਮੈਸੇਜ ਕਰੀਦਾ ਉਹ ਮੈਸੇਜ ਭੇਜੇ ਜਾਂ ਲਿਖਤੀ ਭੇਜੇ ਵੀ ਆਹ ਵੀ ਲੋਕਾਂ ਦਾ ਸਵਾਲ ਹੈ। ਔਰ ਦੂਸਰੀ ਸਾਡੀ ਅਪੀਲ ਉਹਨਾਂ ਲੋਕਾਂ ਨੂੰ ਆ ਜਿਨ੍ਹਾਂ ਨੂੰ ਇਹੋ ਜਿਹੇ ਸਵਾਲਾਂ ਦੇ ਜਵਾਬ ਪਤਾ ਨੇ। ਆਮ ਜਿਹੜੇ ਸਵਾਲ ਨੇ, ਜਿਵੇਂ ਮੈਂ ਦੋ ਚਾਰ ਗਿਣਾ ਦਿੰਨਾ ਵੀ ਇਹੋ ਜਿਹੇ ਸਵਾਲ ਨੇ ਜਾਂ ਬਾਕੀ ਦੁਨੀਆ ਦੇ ਵਿੱਚੋਂ ਵੀ ਇਹੋ ਜਿਹੇ ਆਉਣੇ ਨੇ, ਤੇ ਬੰਦਾ ਆਪਣੇ ਆਪ 'ਚ ਸੋਚ ਲੈਂਦਾ ਵੀ ਯਾਰ ਸਮਾਜ 'ਚ ਇਹੋ ਜਿਹਾ ਜੇ ਸਵਾਲ ਆਉਂਦਾ ਤੇ ਇਹਦਾ ਜਵਾਬ ਕੀ ਹੋ ਸਕਦਾ। ਜਿਵੇਂ ਇੱਕ ਬੇਸਿਕ ਜਿਹਾ ਸਵਾਲ ਮੇਰੇ ਤੋਂ ਪਹਿਲਾਂ ਵੀ ਬੋਲ ਗਏ ਨੇ ਵੀ ਦੂਜੀਆਂ ਜਿਹੜੀਆਂ ਕਮਿ ਧਰਮ ਨੇ ਉਹਨਾਂ ਦਾ ਕੀ ਕਰੋਗੇ, ਜਿਹੜੀ ਸਰਕਾਰ ਚੁਣਨੀ ਆ ਉਹ ਕਿੱਦਾਂ ਚੁਣਨੀ ਆ, ਇੱਕ ਸਾਨੂੰ ਆਮ ਹੀ ਕਹਿ ਦਿੱਤਾ ਜਾਂਦਾ ਵੀ ਹੁਣ ਵੀ ਤੇ ਪੰਜਾਬ ਦੇ ਸਰਕਾਰ ਸਿੱਖਾਂ ਦੀ ਆ, ਮੁੱਖ ਮੰਤਰੀ ਸਿੱਖ ਹੀ ਬਣਦਾ, ਤੇ ਤੁਸੀਂ ਖਾਲਿਸਤਾਨ ਬਣਾ ਕੇ ਵੱਖਰਾ ਕੀ ਕਰਨਾ? ਇਹ ਕਹਿ ਦਿੱਤਾ ਜਾਂਦਾ ਹੈ ਵੀ ਤੁਸੀਂ ਐਮਪੀ, ਐਮਐਲਏ ਜਾਂ ਮੁੱਖ ਮੰਤਰੀ ਬਣੋ ਤੇ ਤੁਸੀਂ ਜੋ ਮਰਜ਼ੀ ਕਰ ਲਓ, ਵੀ ਖਾਲਿਸਤਾਨ ਉਹ ਤੋਂ ਵੱਖਰਾ ਕੀ ਆ? ਇਹ ਚੀਜ਼ਾਂ ਆਉਣਗੀਆਂ ਵਿੱਚ ਕਿ ਜੇ ਤੁਸੀਂ ਪੰਜਾਬ ਨੂੰ ਆਜ਼ਾਦ ਕਰਾ ਲੈਂਦੇ ਹੋ ਤੇ ਤੁਹਾਡੇ ਨਾਲ ਤੇ ਸਮੁੰਦਰ ਨਹੀਂ ਲੱਗਦਾ। ਤੁਸੀਂ ਬਿਜ਼ਨਸ ਕਿੱਦਾਂ ਕਰੋਗੇ ਦੁਨੀਆ ਦੇ ਨਾਲ? ਤੁਸੀਂ ਤੇ ਨਿੱਕੇ ਜਿਹੇ ਖਿੱਤੇ ਦੇ ਵਿੱਚ ਰਹਿ ਜਾਓਗੇ। ਕਿਸਾਨੀ ਮਸਲੇ ਕਿੱਦਾਂ ਹੱਲ ਕਰੋਗੇ? ਸਾਡੀਆਂ ਫਸਲਾਂ ਦਾ ਮੁੱਲ ਕਿੱਦਾਂ ਤੈਅ ਹੋਊਗਾ? ਸਾਡੇ ਨਿਆਣੇ ਪਤਿਤ ਪੁਣੇ ਵੱਲ ਤੁਰੇ ਜਾਂਦੇ ਨੇ, ਨਸ਼ੇ ਦੇ ਵਿੱਚ ਗਲਤਾਨ ਹੁੰਦੇ ਜਾਂਦੇ ਨੇ। ਤੁਹਾਡੇ ਕੋਲ ਕੀ ਸਿਸਟਮ ਆ ਤੁਸੀਂ ਜਿਹੜਾ ਬਾਹਰ ਕੱਢ ਲੋਗੇ? ਸਾਡੇ ਬੱਚੇ ਅੱਜ ਗੁਰਮੁਖੀ ਤੋਂ ਦੂਰ ਹੋ ਗਏ ਨੇ। ਭਾਸ਼ਾ ਦੇ ਲਈ ਤੁਹਾਡੇ ਕੋਲ ਕੀ ਸਿਸਟਮ ਆ? ਤੁਹਾਡੇ ਕੋਲ ਫੌਜ ਕਿੱਥੋਂ ਆਊਗੀ? ਤੁਸੀਂ ਆਪਣੇ ਮੁਲਕ ਦੀ ਰਾਖੀ ਕਰਨ ਦੇ ਲਈ ਹਥਿਆਰ ਕਿੱਥੋਂ ਲਿਆਓਗੇ? ਕਿੰਨੇ ਸਵਾਲ ਨੇ ਇਹੋ ਜਿਹੇ ਵੀ ਤੁਸੀਂ ਇੱਕ ਹੋਰ ਫਿਰ ਇਦਾਂ ਦਾ ਹੀ ਆ ਜਾਂਦਾ ਵੀ ਪਿੰਡਾਂ ਦੇ ਵਿੱਚ ਤੁਸੀਂ ਜਾਤ ਪਾਤ ਕਿਵੇਂ ਖਤਮ ਕਰੋਗੇ ਸ਼ਹਿਰਾਂ ਚੋਂ? ਅੱਜ ਤੇ ਤੁਹਾਡੇ ਇੱਕ ਇੱਕ ਪਿੰਡ ਦੇ ਵਿੱਚ ਦਸ ਦਸ ਗੁਰੂ ਘਰ ਹੈ, ਤੁਹਾਡੇ ਕੋਲ ਗੁਰੂ ਘਰ ਤੇ ਇੱਕ ਹੋਣ ਨਹੀਂ ਡਿਆ, ਤੁਸੀਂ ਖਾਲਿਸਤਾਨ ਕਿੱਥੋਂ ਚਲਾ ਲਓਗੇ? ਇਹ ਸਾਰੇ ਸਵਾਲ ਆਉਂਦੇ ਨੇ ਨਾ। ਸੋ ਇਹਨਾਂ ਸਾਰੇ ਇਹੋ ਜਿਹੇ ਸਵਾਲਾਂ ਦੇ ਜਵਾਬ ਆਪਣੇ ਲੋਕਾਂ ਤੱਕ ਲੈ ਕੇ ਜਾਣਾ ਸਾਡੀ ਜ਼ਿੰਮੇਵਾਰੀ ਆ। ਜੇ ਅਸੀਂ ਕਹਿੰਦੇ ਆ ਵੀ ਅਸੀਂ ਖਾਲਿਸਤਾਨੀ ਆ ਤੇ ਅਸੀਂ ਖਾਲਿਸਤਾਨ ਬਣਾਉਣਾ ਆ, ਤੇ ਫਿਰ ਇਹ ਜ਼ਿੰਮੇਵਾਰੀ ਆ ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ। ਤੇ ਮੇਰੀ ਅਪੀਲ ਹੈ ਆਪਣੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਅਲੱਗ-ਅਲੱਗ ਫੀਲਡ ਨੇ, ਜੇ ਕੋਈ ਵਪਾਰ ਦੀ ਨੌਲੇਜ ਰੱਖਦਾ, ਕੋਈ ਸਮਾਜ ਦੀ ਨੌਲੇਜ ਰੱਖਦਾ, ਕੋਈ ਕਾਨੂੰਨ ਦੀ ਨੌਲੇਜ ਰੱਖਦਾ ਵੀ ਕਾਨੂੰਨ ਕਿਵੇਂ ਦਾ ਬਣਨਾ ਚਾਹੀਦਾ, ਕੋਈ ਹੱਦਾਂ ਸਰਹੱਦਾਂ ਦੀ ਨੌਲੇਜ ਰੱਖਦਾ ਵੀ ਸਰਹੱਦਾਂ ਕਿਵੇਂ ਸੇਫ ਰਹਿੰਦੀਆਂ ਨੇ, ਫੌਜ ਕਿਵੇਂ ਕੰਮ ਕਰਦੀ ਆ, ਗੁਰਦੁਆਰੇ ਕਿਵੇਂ ਇੱਕ ਕਰਾਂਗੇ, ਜਾਤ ਪਾਤ ਕਿਵੇਂ ਖਤਮ ਕਰਾਂਗੇ, ਵਿੱਦਿਆ ਦਾ ਸਟਰਕਚਰ ਕੀ ਬਣਾਵਾਂਗੇ। ਸਾਨੂੰ ਤੁਹਾਡੇ ਸੁਝਾਵਾਂ ਦੀ ਜ਼ਰੂਰਤ ਵੀ। ਜਿਹੜਾ ਬੰਦਾ ਇਹਨਾਂ ਦੇ ਸਵਾਲਾਂ ਦੇ ਜਵਾਬ ਦੇ ਸਕਦਾ ਹੈ, ਇਹ ਚੋਂ ਚਾਹੇ ਇੱਕ ਦਾ ਹੀ ਦੇ ਸਕਦਾ ਹੋਵੇ, ਉਹ ਵੀ ਸਾਨੂੰ ਆਪਣੇ ਸੁਝਾਅ ਦੇਵੇ ਔਰ ਉਹਦੇ ਨਾਲ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਲੋਕਾਂ ਤੱਕ ਪਹੁੰਚਾਂਗੇ ਵੀ ਜਿਨ੍ਹਾਂ ਦੇ ਅਸੀਂ ਸਮਝਦੇ ਹਾਂ ਵੀ ਸ਼ਾਇਦ ਉਹਨਾਂ ਦੇ ਕੋਲੋਂ ਇਹਨਾਂ ਦੇ ਜਵਾਬ ਮਿਲ ਸਕਦੇ ਨੇ ਸਾਨੂੰ। ਸੋ ਅਸੀਂ ਵੀ ਪਹੁੰਚ ਕਰਾਂਗੇ, ਪਰ ਜੇ ਕਿਸੇ ਤੱਕ ਸਾਡੇ ਤੋਂ ਪਹੁੰਚ ਨਹੀਂ ਵੀ ਹੁੰਦੀ ਤੇ ਸਾਡੀ ਉਹਦੇ ਅੱਗੇ ਹੱਥ ਬੰਨ੍ਹ ਕੇ ਅਪੀਲ ਆ ਕਿ ਉਹ ਇਹ ਨਾ ਸੋਚੇ ਕਿ ਸਾਨੂੰ ਤੁਹਾਡੀ ਜ਼ਰੂਰਤ ਨਹੀਂ ਗੀ। ਸਾਨੂੰ ਹਰ ਇੱਕ ਸਰੀਰ, ਹਰ ਇੱਕ ਰੂਹ ਦੀ ਜ਼ਰੂਰਤ ਹੈ। ਆਓ ਇਕੱਠੇ ਹੋ ਕੇ ਇਸ ਚੀਜ਼ ਨੂੰ ਜਿਹੜਾ ਹੈ ਉਹ ਅੱਗੇ ਲੈ ਕੇ ਜਾਈਏ, ਆਪਣੇ ਲੋਕਾਂ ਦੇ ਵਿੱਚੋਂ ਜਿਹੜਾ ਡਰ ਪਿਆ ਆ ਖਾਲਿਸਤਾਨ ਦਾ ਉਹਨੂੰ ਦੂਰ ਕਰੀਏ। ਅੱਜ ਦਾ ਜਿਹੜਾ ਇਹ ਇੱਥੇ ਇਕੱਠ ਆ, ਜਾਂ ਅੱਜ ਇੱਥੇ ਅਸੀਂ ਇਕੱਠੇ ਹੋ ਕੇ ਇਸ ਦਾ ਇਸ ਦੀ ਸ਼ੁਰੂਆਤ ਕੀਤੀ ਆ, ਔਰ ਕਿਉਂ ਇਹ ਕੰਮ ਕਰਨ ਜਾ ਰਹੇ ਆ ਉਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਈ।
ਔਰ ਸਿਰਫ ਇੱਕ ਸਵਾਲ ਦਾ ਅੱਜ ਮੈਂ ਜਿਹੜਾ ਮੈਨੂੰ ਲੱਗਦਾ ਕਿ ਜਵਾਬ, ਕਿਉਂਕਿ ਜਿੱਥੇ ਜਿੱਥੇ ਜਾਵਾਂਗੇ ਅਸੀਂ ਇੱਕ ਇੱਕ ਦੋ ਦੋ ਸਵਾਲ ਲੋਕਾਂ ਦੇ ਜਿਹੜੇ ਆਉਂਦੇ ਨੇ ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਮੇਰੀ ਆਪਣੀ ਸੰਗਤ ਨੂੰ ਇਹ ਅਪੀਲ ਆ ਵੀ ਕੋਈ ਵੀ ਇਹ ਨਾ ਸਮਝੇ ਵੀ ਜੋ ਇਹ ਬੋਲਣ ਡਿਆ ਆ ਜਾਂ ਜੋ ਇਹਨੇ ਕਹਿਤਾ ਆ ਵੀ ਸ਼ਾਇਦ ਇਹੋ ਹੀ ਅਖੀਰੀ ਸੱਚ ਆ ਖਾਲਿਸਤਾਨ ਦਾ। ਨਹੀਂ, ਜੇ ਕਿਸੇ ਮੇਰੇ ਵੀਰ ਸੱਜਣ ਭਰਾ ਨੂੰ ਲੱਗਦਾ ਵੀ ਇਹਦੇ 'ਚ ਹੋਰ ਦਰੁਸਤ ਹੋਣਾ ਚਾਹੀਦਾ ਹੈ ਜਵਾਬ, ਤੇ ਉਹਦੇ ਕੋਲ ਸੁਝਾਅ ਨੇ, ਉਹ ਦਵੇ ਸਾਨੂੰ। ਜਾਂ ਕਿਸੇ ਨੂੰ ਲੱਗੇ ਵੀ ਨਹੀਂ ਇਹ ਗਲਤ ਬੋਲ ਗਿਆ ਇੱਥੇ, ਉਹ ਸਾਨੂੰ ਸਹੀ ਕਰੇ। ਅਸੀਂ ਸਾਰੇ ਗਲਤੀਆਂ ਦੇ ਪੁਤਲਾ ਆ, ਗੁਰੂ ਮਹਾਰਾਜ ਸਿਰਫ ਸਮਰੱਥ ਨੇ, ਬਾਕੀ ਸਾਰਿਆਂ ਕੋਲ ਗਲਤੀਆਂ ਹੋ ਸਕਦੀਆਂ ਨੇ। ਸੋ ਜਿੰਨੀ ਕੁ ਸਾਡੀ ਸਮਰੱਥਾ ਸਮਝ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੀ ਆ, ਉਹਦੇ 'ਚ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਸਿਰਫ ਇੱਕ ਸਵਾਲ ਦੇ ਉੱਤੇ ਮੈਂ ਤੁਹਾਡੇ ਕੋਲ ਦਸ ਕੁ ਮਿੰਟ ਲਾ ਕੇ ਮਾਫੀ ਮੰਗ ਲੈਣੀ ਆ। ਬੋਲਣ ਨੂੰ ਇੱਕ ਇੱਕ ਸਵਾਲ ਦੇ ਉੱਤੇ ਘੰਟਾ ਘੰਟਾ ਡੇਢ ਡੇਢ ਘੰਟਾ ਬੋਲਿਆ ਜਾ ਸਕਦਾ ਸਮਝਾਉਣ ਦੇ ਲਈ, ਪਰ ਜਿਸ ਤਰ੍ਹਾਂ ਦੀ ਦੁਨੀਆ ਹੁਣ ਚੱਲ ਪਈ ਆ, ਕੋਈ ਇੰਨਾ ਬਹੁਤਾ ਲੰਬਾ ਸਮਾਂ ਸੁਣਦਾ ਨਹੀਂ। ਸੋ ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਘੱਟ ਤੋਂ ਘੱਟ ਸਮੇਂ ਦੇ ਵਿੱਚ ਹਰ ਸਵਾਲ ਦਾ ਦਲੀਲ ਦੇ ਨਾਲ ਜਵਾਬ ਦੇ ਸਕੀਏ ਤੇ ਇਹਨੂੰ ਆਪਣੇ ਲੋਕਾਂ 'ਚ ਲੈ ਕੇ ਜਾ ਸਕੀਏ।